ਰੈਜ਼ੋਲੂਸ਼ਨ ਕੋਈ ਕੀਤਾ ਕਿ ਅਗਲੇ ਸਾਲ ਕੀ ਨਵਾਂ ਕਰਨਾ ਹੈ ਕੁਝ?
ਨਹੀਂ ਸਰ, ਕੁਛ ਨਹੀਂ ਕੀਤਾ ਇਹ ਤਾਂ ਨਾ। ਅਸੀਂ ਤਾਂ ਟੈਂਥ ਕੀਤੀ ਆ, ਪਲੱਸ ਵਨ ਚ ਵੇਖਾਂਗੇ। ਅਸੀਂ ਆਸ਼ਕੀ ਕਰਦੇ ਪਏ ਅਸੀਂ ਤਾਂ।
ਤੇ ਤੁਸੀਂ ਤੁਸੀਂ
ਅਜੇ ਸੋਚਿਆ ਨਹੀਂ, ਹਲੇ ਕੁਛ ਵੀ ਨਹੀਂ ਸੋਚਿਆ।
ਅਗਲੇ ਸਾਲ ਦੇ ਵਿੱਚ ਨਵਾਂ ਕੀ ਕਰਨਾ ਹੈ?
ਨਵਾਂ ਜੀ ਬਸ ਰੱਬ ਦੇ ਨੇੜੇ ਆਉਣਾ ਜੀ, ਬਸ ਪੜ੍ਹਨਾ ਪੁੜਨਾ, ਫੈਮਿਲੀ ਨਾਲ ਰਹਿਣਾ, ਨਵੇਂ ਨਵੇਂ ਚੀਜ਼ਾਂ ਸਿੱਖਣੀਆਂ।
ਅੱਛਾ, ਇਹ ਨਵੇਂ ਸਾਲ। ਸਰ, ਤੁਸੀਂ ਕੁਝ ਸੋਚਿਆ ਨਵੇਂ ਸਾਲ ਦੇ ਵਿੱਚ ਕੀ ਨਵਾਂ ਕਰਨਾ ਹੈ?
ਬਹੁਤ ਕੁਝ ਸੋਚਿਆ ਜੀ। ਨਵੇਂ ਸਾਲ ਦੇ ਵਿੱਚ ਅਸੀਂ ਨਵੇਂ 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 ਜਿਹੜੇ ਪਹਿਲਾਂ ਦੇ ਜੌਬ ਚੇਂਜ ਕਰਾਂਗੇ ਆਪਣਾ।
ਨਸ਼ਾ ਛੱਡੋ, ਕੰਮ ਵਿੱਚ ਤਰੱਕੀ ਪਾਓ, ਮੇਨ ਤੇ ਇਹ ਚੀਜ਼ ਆ। ਨਸ਼ਾ ਕਰੋ, ਕ- ਕੰਮ ਤਾਂ ਕਰੋ।
ਤਰ੍ਹਾਂ- ਲੋਕਾਂ ਦਾ ਕ- ਸੇਵਾ ਕਰਨ ਦਾ ਨਸ਼ਾ ਰੱਖੀਏ ਹਨਾ, ਗੁਰਦੁਆਰੇ ਜਾਈਏ।
ਕੰਮ ਦੇ ਵਿੱਚ ਰੱਖੀਏ ਕਿ ਨ- ਨਸ਼ਾ।
ਦੁੱਧ ਘਿਓ ਨਸ਼ਾ ਕਰ ਲਓ, ਉਹ ਬੜਾ ਬੜਾ ਬੈਟਰ ਹੈ ਮੇਰੇ ਹਿਸਾਬ ਨਾਲ।
ਦਾਨ ਪੁੰਨ ਵਧਾਉਣਾ ਚਾਹੂੰਗਾ ਇਸ ਸਾਲ 'ਚ, ਤਾਂ ਕਿ ਹੋਰ ਮ, ਮਤਲਬ ਸਾਰਾ ਕੁਝ ਠੀਕ ਹੁੰਦਾ ਰਹੇ। ਬਜ਼ੁਰਗਾਂ ਦੀ ਸੇਵਾ ਕਰਨਗੇ ਤੇ ਇਹ ਮਤਲਬ ਹਸਪੀਟਲ 'ਚ ਵੀ ਮਾੜੀ ਮੋਟੀ ਰੋਟੀ ਦੇ ਕੇ ਆਇਆ ਕਰਨਗੇ ਜੀ।